ਸਰ ਮੇਰਾ ਨਾਮ ਰੋਹਿਤ ਕੁਮਾਰ ਆ ਮੇਰੇ ਪਿਤਾ ਜੀ ਦਾ ਨਾਮ ਸੰਤੋਖ ਰਾਜ ਆ ਉਹ 16 ਰਖੜੀ ਤੋਂ ਪਹਿਲੇ 16 ਤਰੀਕ ਨੂੰ ਗਏ ਸੀਗੇ ਉਹ ਤੇ ਉਸ ਤੋਂ ਬਾਅਦ ਸਾਡੀ ਗੱਲ ਜਿਹੜੀ ਹੋਈ ਆ ਉਹਨਾਂ ਨਾਲ ਰਖੜੀ ਤੋਂ ਅਗਲੇ ਦਿਨ ਹੋਈ ਆ 10 ਤਰੀਕ ਨੂੰ ਠੀਕ ਆ ਜੀ 10 ਅਗਸਤ ਨੂੰ ਹੋਈ ਆ ਸਾਡੀ ਉਹਨਾਂ ਨਾਲ ਗੱਲ ਉਸ ਤੋਂ ਬਾਅਦ ਉਸ ਤੋਂ ਬਾਅਦ ਲਾਸਟ ਟਾਈਮ ਜਿਹੜੀ ਗੱਲ ਹੋਈ ਆ ਉਹ ਹੋਈ ਆ 23 ਨੂੰ ਉਹਨਾਂ ਨੇ ਗੱਲ ਕੀਤੀ ਹੋਰ ਤੈਨੂੰ ਹੀ ਲੰਗਰ ਤੇ ਕਮੇਟੀ ਵਾਲਿਆਂ ਦੇ ਨਾਲ ਸੇਵਾ ਕਰਨ ਗਏ ਦੇ ਸੀਗੇ ਮੁੰਡੇ ਉਹਨਾਂ ਨੇ ਉਹਨਾਂ ਨਾਲ ਮਤਲਬ ਕਿ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਬੈਠੋ ਕੰਬੈਲ ਕੀਦਾਨਾ ਨੂੰ ਕਿ ਸਾਡੇ ਨਾਲ ਬੈਠੋ ਤੁਸੀਂ ਚਲੋ ਗੁਰਦਾਸਪੁਰ ਗੱਡੀਆਂ ਜੇ ਗੱਡੀ 'ਚ ਜਗ੍ਹਾ ਹੈਗੀ ਆ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਨਹੀਂ ਤੁਸੀਂ ਜਾਓ ਮੈਂ ਅਗਲੇ ਲੰਗਰ ਨਾਲ ਆ ਜਾਵਾਂਗਾ ਜਾਂ ਅਗਲੇ ਮਤਲਬ ਕਿ ਦੋ ਦਿਨ ਠਹਿਰ ਕੇ ਆ ਜਾਵਾਂਗਾ ਤੇ ਉਸ ਤੋਂ ਬਾਅਦ ਸਰ 24 ਤਰੀਕ ਨੂੰ ਉੱਥੇ ਮਤਲਬ ਕਿ ਦੁਰਘਟਨਾ ਘਟ ਗਈ ਆ ਉਸ ਤੋਂ ਬਾਅਦ ਉਹਨਾਂ ਦਾ ਕੋਈ ਹਤਾ ਪਤਾ ਨਹੀਂ ਲੱਗਾਗਾ ਕਿੱਥੇ ਆ ਗਿਆ ਕਿੱਥੇ ਨਹੀਂ ਤੇ ਉਸ ਵਾਰ ਨਾ ਹੀ ਕਿਸੇ ਦਾ ਫੋਨ ਆਇਆ ਨਾ ਹੀ ਕਿਸੇ ਨੇ ਸਾਨੂੰ ਦੱਸਿਆ ਕਿ ਜਿਹੜੇ ਆਏ ਆ ਉਥੋਂ ਉਹਨਾਂ ਨੇ ਕਿਹਾ ਕਿ ਨਹੀਂ ਅਹੀ ਕਿਤੇ ਨਹੀਂ ਉਹਨਾਂ ਨੇ ਵੇਖਿਆ ਲੈਂਡਸਲਾਈਡਿੰਗ ਸਾਨੂੰ ਆਹ ਵਾ ਕਿ ਹਰਸੜ ਤੇ ਚਲੋ ਕਹਿੰਦੇ ਕਿ ਵਿਚਾਰਿਆ ਵਾ ਉਹਨਾਂ ਨੂੰ ਹਰਸੜ ਹੀ ਦੇਖਿਆ ਗਿਆ ਉਸ ਤੋਂ ਬਾਅਦ ਸਾਨੂੰ ਆਹ ਵਾ ਕਿ ਕਿਤੇ ਰਸਤੇ 'ਚ ਆਂਦੇ-ਆਂਦੇ ਇਹਨਾਂ ਕੁਝ ਹੋ ਗਿਆ ਹੈ ਉਹਨਾਂ ਨੂੰ ਕੁਝ ਜਿਸ ਤਰ੍ਹਾਂ ਵਾਪਸ ਆਂਦੇ ਆ ਹਰਸੜ ਤੋਂ ਬਰਮੋਰ ਤੱਕ ਲੁਕੀ ਪੈਦਲ ਆ ਰਹੇ ਸੀਗੇ ਮਾਤਾ ਜੀ ਨੇ ਦੱਸਿਆ ਲੰਗਰ ਵਾਲਿਆਂ ਨਾਲ ਜਾਂਦੇ ਰਹੇ ਪਹਿਲਾਂ ਜਾਂਦੇ ਵਾਲਿਆਂ ਨਾਲ ਗੱਲ ਹੋਈ ਆ ਉਹ ਤੇ ਵਾਪਸ ਆ ਗਏ ਸਰੋ ਲੰਗਰ ਵਾਲਿਆਂ ਨੇ ਐਰ ਕੀ ਨਹੀਂ ਗਏ ਆਗੇ ਪਹਿਲੇ ਜਾਂਦੇ ਰਹੇ ਲੇਕਿਨ ਦੇ ਨਾਲ ਮੁੰਡੇ ਜਿਹੜੇ ਸੇਵਾ ਕਰਨ ਜਾਂਦੇ ਆ ਉਹਨਾਂ ਨੇ ਹੀ ਸਾਡੇ ਨਾਲ ਉਹਨਾਂ ਦੀ ਗੱਲ ਕਰਵਾਈ ਸੀ ਤੇ ਉਹਨਾਂ ਨੇ ਹੀ ਫੋਟੋ ਖਿੱਚ ਕੇ ਸਾਨੂੰ ਪਾਈ ਸੀ ਕਿ ਠੀਕ ਆ ਇੱਥੇ ਤੇ ਉਸ ਤੋਂ ਬਾਅਦ ਨਹੀਂ ਉਹ ਤੋਂ ਬਾਅਦ ਜੀ 23 ਤਰੀਕ ਤੋਂ ਬਾਅਦ ਸਾਨੂੰ ਉਹਨਾਂ ਦਾ ਕੁਝ ਪਤਾ ਨਹੀਂ ਹੈਗਾ ਕੱਲ ਮੈਨੂੰ ਇੱਕ ਨੰਬਰ ਆਇਆ ਸੀਗਾ ਉਹਨਾਂ ਦੇ ਪ੍ਰਸ਼ਾਸਨ ਦਾ ਉਧਰ ਚੰਬੇ ਵਾਲਿਆਂ ਦੇ ਉਹਨਾਂ ਨੂੰ ਮੈਂ ਗੱਲ ਕੀਤੀ ਉਹਨਾਂ ਨੇ ਆਧਾਰ ਕਾਰਡ ਫੋਟੋ ਔਰ ਸਾਰਾ ਕੁਝ ਮੰਗਵਾਇਆ ਮੇਰੇ ਕੋਲ ਤੇ ਮਤਲਬ ਕਿ ਹੱਲੇ ਤੱਕ ਮੈਨੂੰ ਕੋਈ ਫੋਨ ਨਹੀਂ ਆਇਆ ਉਹਨਾਂ ਦਾ ਤੇ ਉਸ ਤੋਂ ਪਹਿਲਾਂ inox channel ਵਾਲਿਆਂ ਨਾਲ ਮੇਰੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਇੱਕ ਦੋ ਦਿਨ ਮੇਨੂੰ ਗੱਲ ਫੋਨ ਤੇ ਵੀ ਕੀਤੀ ਆ WhatsApp ਤੇ ਵੀ ਕੀਤੀ ਆ ਤੇ ਕਹਿੰਦੇ ਕਿ ਚਲੋ ਜੀ ਲੱਭਣ ਦੇ ਆ ਤੇ ਜੇ ਲੱਭਣ ਕਿਤੇ ਅਸੀਂ ਤੁਹਾਨੂੰ ਸੂਚਿਤ ਕਰਦੇ ਆ ਪਰ ਉਹਨਾਂ ਦਾ ਵੀ ਹੁਣ ਨਹੀਂ ਫੋਨ ਆਇਆ ਕੋਈ ਕਿੰਨੇ ਭੈਣ ਭਰਾ ਤੁਸੀਂ ਅਸੀਂ ਸਰ ਦੋ ਭਰਾ ਵਾਂ ਇੱਕ ਭੈਣ ਆ ਕੀ ਕਰਦੇ ਹੋ ਪ੍ਰਾਈਵੇਟ ਜੌਬ ਕਰਦੇ ਆ ਸਾਰੇ ਦੋਨੋਂ ਭਰਾ ਹਾਂ ਦੋਨੋਂ ਭਰਾ ਕੀ ਮੰਗਦੇ ਹੋ ਸਾਨੂੰ ਇਹ ਹੀ ਮੰਗਾ ਕਿ ਸਾਰਾ ਨੂੰ ਜਿੱਥੇ ਵੀ ਹੋਣਾ ਜੇ ਸਹੀ ਹੈ ਤਾਂ ਵੀ ਪਤਾ ਲੱਗ ਜਾਏ ਇਹ ਕੁਛ ਹੋਈ ਜਾਂ ਤਾਂ ਵੀ ਹਾਨੂੰ ਪਤਾ ਲੱਗ ਜਾਏ। ਹਾਂ ਜਾਣਕਾਰੀ ਦਿੱਤੀ ਜਾਏ ਸਾਨੂੰ ਕਿ ਕਿਹੜੇ ਹਾਲ ਹਾਲਾਤ ਚ ਹੈਗੇ ਆ। ਨਾਮ ਪੁਸ਼ਪਾ ਵਾ ਤੇ ਮੇਰੇ ਘਰ ਵਾਲੇ ਦਾ ਨਾਮ ਸੰਤੋਖ ਰਾਜ ਆਈ ਗੁਰਦਾਸਪੁਰ ਰਿੰਨੇ ਸੈਕਟਰੀ ਮੱਲੇ ਤੇ 16 ਤਰੀਕ ਨੂੰ ਗਏ ਹੀ। ਕਿਹੜੀ ਸੋਲ ਰਾਂ? ਜੁਲਾਈ ਦੀ 16 ਨੂੰ ਗਏ। ਅਗਸਤ ਦੀ 10 ਤਰੀਕ ਨੂੰ ਗੱਲ ਹੋਈ ਆ। ਤੇ ਤਈ ਗੱਸਨੋ ਵੀ ਗੱਲ ਹੋਈ ਆ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਾ ਕੋਈ ਗੱਲ ਨਹੀਂ ਹੋਈ ਉਸ ਤੋਂ ਬਾਅਦ 23 ਤਰੀਕ ਤੋਂ ਬਾਅਦ ਕੋਈ ਗੱਲ ਨਹੀਂ ਉਹ ਇਕੱਲੇ ਗਏ ਮਣੀ ਮੇਸ ਗਏ ਉਹ ਹਰ ਸਾਲ ਜਾਂਦੇ ਅੱਗੇ ਵੀ ਜਾਂਦੇ ਆ ਲੰਗਰ ਵਾਲਿਆਂ ਦਾ ਜਾਂਦੇ ਯਾਰ ਕੀ ਕਹਿੰਦੇ ਆ ਮੈਂ ਕੱਲਾ ਹੀ ਜਾਣਾ ਲੰਗਰ ਵਾਲੇ ਬਾਅਦ ਚ ਗਏ ਉਹ ਪਹਿਲਾਂ ਚੱਲ ਗਏ ਲੰਗਰ ਵਾਲੇ ਵਾਪਸ ਆ ਗਏ ਉਹਨਾਂ ਨੂੰ ਮਿਲੇਗੀ ਹਾਂਜੀ ਉੱਥੇ ਮਿਲੇ ਉਹਨਾਂ ਉਹਨਾਂ ਨੇ ਕੋਡੋ ਪਾਈਆਂ ਉਹਨਾਂ ਦੀ ਸਾਸਾਂ ਕਰਦੇ ਪਏ ਕੀ ਕਰਦੇ ਪਏ ਭਜਨ ਬੋਲਣ ਦੇ ਉਹ ਫੋਟੋ ਉਹਨਾਂ ਨੇ ਭੇਜੀਆਂ ਉਹਨੂੰ ਤੁਸੀਂ ਦੱਸਿਆ ਪਹਿਲੇ ਵੀ ਜਾਂਦੇ ਸੀ ਕਦੀ ਐਦਾ ਵੀ ਹੋਇਆ ਕਿ 15-20 ਦਿਨ ਬਾਅਦ ਇਹ ਹੁਣ ਲੇਕਿਨ ਉਹਨਾਂ ਦਾ ਫੋਨ ਆਇਆ ਹੋਈ ਜਾਂ ਕੰਟੈਕਟ ਕਰਨ ਦੀ ਕੋਸ਼ਿਸ਼ ਨਾ ਕੀਤੀ ਹੋਈ ਉਹ ਇਹ ਫੋਨ ਕੋਈ ਨਾ ਕਿਸੇ ਪਾਸਿਓਂ ਆ ਜਾਂਦਾ ਹੁੰਦਾ ਕੋਈ ਨਾ ਕੋਈ ਫੋਨ ਕਰ ਦਿੰਦਾ ਸੀ ਕੋਈ ਰਿਸ਼ਤੇਦਾਰ ਹੀ ਭਾਵੇਂ ਵੇਖ ਕੇ ਕਰ ਦਿੰਦਾ ਸੀ ਸਾਨੂੰ ਪਤਾ ਲੱਗਣਾ ਚਾਹੀਦਾ ਠੀਕ ਠਾਕ ਹੈਗੇ ਆ ਜਾਂ ਨਹੀਂ ਕੁਝ ਨਾ ਕੁਝਨ ਨੂੰ ਪਤਾ ਲੱਗਣਾ ਚਾਹੀਦਾ ਸੀ ਬਹੁਤ ਪਰੇਸ਼ਾਨ